ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਨਵਾਂਸ਼ਹਿਰ ਵਿੱਚ ਬਾਰਿਸ਼ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਬਾਹਰਲਾ ਨਜ਼ਾਰਾ ਦਿਖਾ ਦਿਓ। ਅੱਠ ਵੱਜ ਕੇ ਉਨਾਹਠ ਮਿੰਟ ਨੇ ਔਰ ਬਾਰਿਸ਼ ਜਿਹੜੀ ਹੈ ਉਹ ਨਵਾਂਸ਼ਹਿਰ ਵਿੱਚ ਸ਼ੁਰੂ ਹੋ ਗਈ ਹੈ ਔਰ ਬਾਰਿਸ਼ ਵੀ ਕਾਫੀ ਤੇਜ਼ ਹੈ। ਹਾਲਾਂਕਿ ਸਵੇਰ ਤੋਂ ਅਨੁਮਾਨ ਲਗਾਇਆ ਜਾ ਰਿਹਾ ਸੀ ਕਿ ਬਾਰਿਸ਼ ਅੱਜ ਹੋਵੇਗੀ, ਲੇਕਿਨ ਲੱਗ ਰਿਹਾ ਸੀਗਾ ਕਿ ਸ਼ਾਇਦ ਮੌਸਮ ਵਿਭਾਗ ਵੱਲੋਂ ਜਿਹੜੀਆਂ ਕਈ ਵੇਲੇ ਗੱਲਾਂ ਕਹੀ ਜਾਂਦੀਆਂ ਸਾਰੀਆਂ ਪੂਰੀਆਂ ਸਿੱਧ ਨਹੀਂ ਹੁੰਦੀਆਂ, ਪਰ ਅੱਜ ਇਹ ਗੱਲ ਜਿਹੜੀ ਹੁਣ ਤੁਸੀਂ ਦੇਖੋ ਕਿ ਬਾਰਿਸ਼, ਮੀਂਹ ਤੇਜ਼ ਹੋ ਗਿਆ ਹੈ, ਹਨੇਰੀ ਵੀ ਹੈ। ਪੰਦਰਾਂ ਵੀਹ ਮਿੰਟਾਂ ਪਹਿਲ ਪਹਿਲਾਂ ਹਨੇਰੀ ਚੱਲ ਰਹੀ ਸੀਗੀ ਤੇ ਹੁਣ ਜਿਹੜੀ ਹੈ ਉਹ ਬਾਰਿਸ਼ ਤੇਜ਼ ਹੋ ਗਈ ਹੈ। ਹਾਲਾਂਕਿ ਪਿਛਲੇ ਪਾਸੇ ਜਦੋਂ ਅਸੀਂ ਆਏ ਆ ਉਧਰ ਕਾਫੀ ਹਨੇਰਾ ਸੀ, ਸਟਰੀਟ ਲਾਈਟਾਂ ਨਹੀਂ ਜਗ ਰਹੀਆਂ ਸੀ, ਪਿੱਛੋਂ ਤਾਂ ਐ ਲੱਗ ਰਿਹਾ ਸੀ ਕਿ ਜਿਵੇਂ ਇੱਕ ਤਰ੍ਹਾਂ ਦਾ ਬਲੈਕ ਆਊਟ ਹੀ ਹੈ, ਪਰ ਹੁਣ ਸ਼ਹਿਰ ਵੱਲ ਵਧੇ ਆ ਤਾਂ ਇੱਥੇ ਜਿਹੜਾ ਦੇਖ ਪਾ ਰਹੇ ਹਾਂ ਕਿ ਸਟਰੀਟ ਲਾਈਟਸ ਜਗੀਆਂ ਹੋਈਆਂ। ਬਾਹਰ ਬਾਰਿਸ਼ ਕਾਫੀ ਤੇਜ਼ ਹੈ, ਦਿਖਾਓ ਜਰਾ ਇੱਧਰ, ਬਾਰਿਸ਼ ਕਾਫੀ ਤੇਜ਼ ਹੈ ਔਰ ਮੈਨੂੰ ਲੱਗਦਾ ਚੰਦ ਹੀ ਮਿੰਟਾਂ ਵਿੱਚ ਜਿਹੜਾ ਸ਼ਹਿਰ ਪਾਣੀਓ ਪਾਣੀ ਹੋ ਜਾਣਾ। ਇਹ ਤੁਹਾਨੂੰ ਤਸਵੀਰਾਂ ਅਸੀਂ ਨਵਾਂਸ਼ਹਿਰ ਚੰਡੀਗੜ੍ਹ ਰੋਡ ਤੋਂ ਦਿਖਾ ਰਹੇ ਹਾਂ ਔਰ ਬਾਰਿਸ਼ ਤੁਸੀਂ ਦੇਖੋ, ਰਫਤਾਰ ਬਾਰਿਸ਼ ਨੇ ਫੜੀ ਹੋਈ ਹੈ। ਮੋਟਰਸਾਈਕਲ ਸਵਾਰਾਂ ਨੂੰ ਕਾਹਲੀ ਆ ਹੁਣ ਫਟਾਫਟ ਪਹੁੰਚੀਏ। ਚੰਦ ਮਿੰਟ ਪਹਿਲਾਂ ਹਨੇਰੀ ਕਾਫੀ ਤੇਜ਼ ਸੀਗੀ ਨਵਾਂਸ਼ਹਿਰ ਚੰਡੀਗੜ੍ਹ ਰੋਡ ਤੇ, ਉਧਰਲੇ ਪਾਸੇ ਰੱਖੋ, ਕੋਈ ਨਹੀਂ ਆਵਾਜ਼ ਖਿੱਚ ਲੈਣ। ਚੰਦ ਮਿੰਟ ਪਹਿਲਾਂ ਹਨੇ ਹਨੇਰੀ ਕਾਫੀ ਤੇਜ਼ ਸੀਗੀ, ਉਦੋਂ ਲੱਗ ਰਿਹਾ ਸੀਗਾ, ਅਸੀਂ ਆਪਸ 'ਚ ਗੱਲਾਂ ਕਰ ਰਹੇ ਸੀਗੇ, ਮੈਨੂੰ ਲੱਗਦਾ ਸੀ ਬਾਰਿਸ਼ ਹੋਵੇਗੀ, ਲੇਕਿਨ ਮੇਰੇ ਸਹਿਯੋਗੀ ਨੂੰ ਲੱਗਦਾ ਸੀ, ਕਹਿੰਦੇ ਕਿ ਨਹੀਂ ਭਾਜੀ ਮੈਨੂੰ ਲੱਗਦਾ ਮੀਂਹ ਉੱਡ ਜਾਣਾ, ਪਰ ਮੈਂ ਕਿਹਾ ਨਹੀਂ ਪੈ ਜਾਣਾ, ਕਿਉਂਕਿ ਕੁਦਰਤ ਮਿਹਰਬਾਨ ਹੈ। ਆ ਜਿਹੜੀ ਜੰਗ ਹੋਈ ਹੈ ਉਸਦੇ ਕਰਕੇ ਤਪਸ਼ ਬਹੁਤ ਹੋ ਗਈ ਸੀ, ਗਰਮੀ ਬਹੁਤ ਹੋ ਗਈ ਸੀ, ਭੜਾਸ ਬਹੁਤ ਹੋ ਗਈ ਸੀ, ਤਾਂ ਰੱਬ ਬਹੁਤ ਮਿਹਰਬਾਨ ਆ ਔਰ ਰੱਬ ਨੇ ਇਹ ਜਿਹੜਾ ਮੀਂਹ ਪਾਇਆ ਇਸੇ ਕਰਕੇ ਪਾਇਆ ਕਿ ਪੰਜਾਬ ਦੀ ਧਰਤੀ ਦੇ ਉੱਤੇ ਬਹੁਤ ਮਿਸਾਈਲਾਂ ਡਰੋਨ ਨਾਲ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਕਰਕੇ ਥੋੜੀ ਤਪਸ਼ ਵਧੀ ਸੀਗੀ ਤੇ ਆ ਬਾਰਿਸ਼ ਹੋ ਗਈ ਹੈ, ਮਾਹੌਲ ਥੋੜਾ ਜਿਹਾ ਠੰਡਾ ਹੋਵੇਗਾ। ਹਾਲਾਂਕਿ ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਕਿ ਕੱਲ ਅਸੀਂ ਮਿਸਾਈਲ ਵੀ ਦਿਖਾਈ ਸੀਗੀ ਜਿਹੜੀ ਪਾਕਿਸਤਾਨ ਦੇ ਪਿੰਡ ਸਾਨ ਫਗਵਾੜੇ ਦੇ ਪਿੰਡ ਸਾਹਨੀ ਵਿੱਚ ਡਿੱਗੀ ਸੀ, ਹੁਣ ਮੂੰਹ 'ਚ ਪਾਕਿਸਤਾਨ ਹੀ ਚੜ ਗਿਆ। ਸੋ ਉਹ ਵੀ ਦੇਖੋ ਕੁਦਰਤ ਦੀ ਕਿੰਨੀ ਮਿਹਰਬਾਨੀ ਹੈ, ਕੁਦਰਤ ਕਿੰਨੀ ਮਿਹਰਬਾਨ ਹੈ ਕਿ ਜਿਹੜੀ ਡਰੋਨ ਹੈ ਜਾਂ ਉਹ ਮਿਸਾਈਲ ਜੋ ਵੀ ਸੀ, ਹਲੇ ਪੁਸ਼ਟੀ ਨਹੀਂ ਹੋਈ, ਉਹ ਖੇਤਾਂ 'ਚ ਜਾ ਕੇ ਡਿੱਗੀ, ਆਲੇ ਦੁਆਲੇ ਵਸੋਂ ਸੀ, ਤਾਂ ਰੱਬ ਨੇ ਬਚਾਇਆ, ਸਾਡੇ ਫੌਜੀਆਂ ਨੇ ਬਚਾਇਆ, ਉਹਨਾਂ ਦਾ ਵੀ ਸਾਨੂੰ ਆਸਰਾ, ਸਾਡੇ ਸੂਰਵੀਰਾਂ ਦਾ ਸਾਨੂੰ ਆਸਰਾ ਤੇ ਸੱਚੇ ਰੱਬ ਨੇ ਵੀ ਸਾਨੂੰ ਬਚਾਇਆ, ਜਿਸ ਦੇ ਕਰਕੇ ਕੈਜੂਅਲਟੀਜ਼ ਜਿਹੜੀ ਹੈ ਸਿਵਿਲੀਅਨਸ ਦੀ ਹਾਲੇ ਤੱਕ ਕੋਈ ਖਬਰ ਜਿਹੜੀ ਸਾਹਮਣੇ ਨਹੀਂ ਆਈ। ਹਾਲਾਂਕਿ ਜਿਹੜੇ ਸਾਡੇ ਫੌਜੀ ਵੀਰ ਸ਼ਹੀਦ ਹੋ ਗਏ ਨੇ, ਉਹਨਾਂ ਨਾਲ ਅਤੇ ਉਹਨਾਂ ਦੇ ਪਰਿਵਾਰਾਂ ਨਾਲ ਸਾਡੀ ਹਮਦਰਦੀ ਹੈ ਤੇ ਉਹਨਾਂ ਨੂੰ ਸਿਰ ਝੁਕਾ ਕੇ ਸਲੂਟ ਕਰਦੇ ਆ। ਆ ਤੁਹਾਨੂੰ ਚੰਡੀਗੜ੍ਹ ਚੌਂਕ ਤੋਂ ਤਸਵੀਰਾਂ ਦਿਖਾ ਰਹੇ, ਤੁਸੀਂ ਦੇਖੋ ਕਿ ਬਾਰਿਸ਼ ਕਿੰਨੀ ਤੇਜ਼ ਹੈ। ਇਧਰਲੇ ਪਾਸੇ ਦਿਖਾਈ ਜਰਾ, ਦੇਖੋ ਇਧਰਲੇ ਪਾਸੇ ਸ਼ਰਾਟਾ ਪਤਾ ਲੱਗਦਾ, ਉਹ ਸ਼ਰਾਟਾ ਸਾਹਮਣੇ ਦੇ ਸ਼ਰਾਟਿਆਂ ਦੀ ਗੱਲ ਪਤਾ ਲੱਗਦੀ ਇਧਰਲੇ ਪਾਸੇ। ਤਾਂ ਕੁਝ ਸਕੂਟਰ ਸਵਾਰ, ਮੋਟਰਸਾਈਕਲ ਸਵਾਰ ਜਿਹੜੇ ਆ ਉਹ ਦੁਕਾਨਾਂ ਦੇ ਹੇਠਾਂ ਖੜੇ ਨਜ਼ਰ ਆਉਣਗੇ। ਇਸ ਸਮੇਂ ਜੇ ਰੇਲਵੇ ਰੋਡ ਵੱਲ ਜਾਈਏ ਤਾਂ ਫਿਰ ਫਿਰ ਤਾਂ ਉਹੀ ਗੱਲ ਹੋਣੀ ਆ, ਪੁਰਾਣੇ ਨਵੇਂ ਦੋਨਾਂ ਨੂੰ ਹੀ ਮੂੰਹ ਚੋਂ ਜਿਹੜੇ ਆਮ ਲੋਕ ਅਪਸ਼ਬਦ ਹੀ ਕੱਢਦੇ ਆ। ਉਹ ਕਹਿੰਦੇ ਕਿ ਯਾਰ ਨਾ ਪੁਰਾਣਿਆਂ ਨੇ ਕੋਈ ਚੱਜ ਦਾ ਕੰਮ ਕੀਤਾ ਤੇ ਨਵਿਆਂ ਦੀ ਵੀ ਹਾਲੇ ਤੱਕ ਲਾ ਰਹੀ ਆ। ਔਰ ਮੈਂ ਤਾਂ ਦੋ ਚਾਰ ਸਵਾਲ ਪੁੱਛਣੇ ਵੀ ਚਾਹੁੰਦਾ। ਪਿਛਲੇ ਸਮੇਂ 'ਚ ਮੈਂ ਸਵਾਲ ਲਿਖੇ ਵੀ ਸੀਗੇ, ਇਨ ਦਾ ਸੈਂਸ ਕਿ ਤਿੰਨ ਚਾਰ ਦਿਨ ਪਹਿਲਾਂ ਸਵਾਲ ਲਿਖੇ ਸੀ। ਫਿਰ ਆ ਜਦੋਂ ਵਾਰ ਜੀ ਵਾਲੀ ਗੱਲ ਹੋਈ ਤਾਂ ਮੈਂ ਗੱਲ ਨੂੰ ਥੋੜਾ ਰੋਕ ਲਿਆ। ਮੈਂ ਕਿਹਾ ਵੀ ਚਲੋ ਹੱਲੇ ਜੰਗ ਵੱਲ, ਕਿਉਂਕਿ ਜੰਗ ਵਰਗੇ ਹਾਲਾਤ ਬਣ ਗਏ ਸੀ, ਜੰਗ ਹੋ ਜਾਵੇ ਫਿਰ ਤਾਂ ਜਿਹੜਾ ਕੰਟਰੋਲ ਸਾਰਾ ਮਿਲਟਰੀ ਕੋ ਆ ਜਾਂਦਾ। ਕਿਉਂਕਿ ਕਈ ਭੈਣ ਭਰਾ ਕਹਿੰਦੇ ਕਿ ਜੰਗ ਲੱਗੀ ਹੈ, ਤਾਂ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਇਹ ਜੰਗ ਨਹੀਂ ਸੀ ਲੱਗੀ, ਜੰਗ ਵਰਗੇ ਹਾਲਾਤ ਸੀਗੇ। ਕਿਉਂਕਿ ਜੇ ਜੰਗ ਲੱਗ ਜਾਵੇ ਤਾਂ ਸਾਰਾ ਕੰਟਰੋਲ ਮਿਲਟਰੀ ਕੋ ਆ ਜਾਂਦਾ ਔਰ ਡੀਸੀਸ ਕੋ ਕੰਟਰੋਲ ਆ ਜਾਂਦਾ। ਤਾਂ ਆਪਾਂ ਦੇਖ ਪਾ ਰਹੇ ਹਾਂ ਕਿ ਇੱਥੇ ਹਾਲੇ ਜਿਹੜਾ ਕੰਟਰੋਲ ਹੈ ਉਹ ਪੁਲਿਸ ਪ੍ਰਸ਼ਾਸਨ ਕੋਲ ਹੀ ਹੈ, ਸਰਕਾਰਾਂ ਕੋਲ ਹੀ ਹੈ। ਜੇ ਜੰਗ ਲੱਗੇ ਤਾਂ ਕੰਟਰੋਲ ਸਾਰਾ ਮਿਲਟਰੀ ਕੋ ਆ ਜਾਂਦਾ। ਤਾਂ ਜੰਗ ਵਰਗੇ ਹਾਲਾਤ ਸਨ, ਜੰਗ ਨਹੀਂ ਲੱਗੀ ਸੀ। ਇੱਧਰ ਵੀ ਤਸਵੀਰਾਂ ਦਿਖਾਉਂਦੇ ਰਹੋ, ਮੈਨੂੰ ਤਾਂ ਪਰਿਵਾਰਕ ਜੀ ਦੇਖਦੇ ਹੀ ਰਹਿੰਦੇ ਆ।
ਕਹਿੰਦੇ ਅੰਮ੍ਰਿਤਸਰ ਮੀਂਹ ਪੈ ਰਿਹਾ ਜੀ, ਘਟਾਰੋ ਪੈ ਰਿਹਾ ਕਹਿੰਦੇ ਬਹੁਤ ਮੀਂਹ।
ਘਟਾਰੋਂ ਮੀਂਹ ਪੈ ਰਿਹਾ, ਅੰਮ੍ਰਿਤਸਰ ਮੀਂਹ ਪੈ ਰਿਹਾ। ਆਪਾਂ ਹੁਣ ਕਮੈਂਟਸ ਵੀ ਲੈ ਲੈਣੇ ਆ। ਇੱਕ ਵਾਰ ਗੱਡੀ ਰੋਕ ਕੇ ਮੈਂ ਤੁਹਾਨੂੰ ਥੋੜਾ ਜਿਹਾ ਹਾਂ ਜੰਡਿਆਲੇ ਅੱਗ ਲੱਗੀ ਥੋੜੀ ਦੇਰ ਪਹਿਲਾਂ ਇੱਕ ਭੈਣ ਦੀ ਮੈਨੂੰ ਕਾਲ ਆਈ, ਉਹ ਚਾਲ ਖੁਰਦ ਡਗਾਮ ਦੇ ਕੋਲ ਕਹਿੰਦੇ ਬਈ ਅੱਗ ਲੱਗ ਗਈ ਆ।
ਜੰਡਿਆਲਾ 'ਚ ਕਹਿੰਦੇ ਅੱਗ ਲੱਗ ਗਈ, ਜੰਡਿਆਲਾ 'ਚ ਅੱਗ ਲੱਗ ਗਈ। ਚੱਲ
ਉਹ ਵੀ ਮੈਂ ਫਾਇਰ ਬ੍ਰਿਗੇਡ ਦੀ ਟੀਮ ਨੂੰ ਕਾਲ ਕੀਤੀ, ਉਹਨਾਂ ਨੂੰ ਭੇਜਿਆ ਆ, ਜਲਦੀ ਪਹੁੰਚ ਜਾਣਗੇ। ਇਹ ਨਵਾਂਸ਼ਹਿਰ ਦੀ ਟੀਮ ਨਾਲ ਗੱਲ ਹੋਈ, ਉਹ ਕਹਿੰਦੇ ਗੜਸ਼ੰਕਰ ਰਾਬਤਾ ਬਣਾਉਂਦੇ ਆ, ਤਾਂ ਉਧਰ ਵੀ ਮੀਂਹ ਵਾਧੂ ਪੈ ਜਾਵੇ। ਮੈਂ ਕਹਿੰਦਾ ਉਹਨਾਂ ਦਾ ਜਿਹੜਾ ਬਚਾਅ ਹੋ ਜਾਵੇ। ਕਹਿੰਦੇ ਕਿ ਵੀਰੇ ਸਾਡੇ ਪਸ਼ੂ ਡੰਗਰ ਜਿਹੜੇ ਆ ਉਹ ਝੁਲਸ ਨਾ ਜਾਣ, ਡਰ ਬਣਿਆ ਹੋਇਆ। ਸੋ ਮੀਂਹ ਪੈਣਾ ਬਹੁਤ ਜ਼ਰੂਰੀ ਸੀ ਅੱਜ ਦੇ ਦਿਨ। ਤੇ ਮੈਂ ਇੱਕ ਹੋਰ ਗੱਲ ਦੱਸ ਦਵਾਂ ਕਿ ਜੰਗ ਵਰਗੇ ਹਾਲਾਤ ਬਣੇ ਸੀ, ਜੰਗ ਨਹੀਂ ਲੱਗੀ ਸੀ ਕਿ ਬਾਕੀ ਪਾਕਿਸਤਾਨ ਨੇ ਸ਼ਾਇਦ ਕੱਲ ਬੜਕ ਤਾਂ ਮਾਰੀ ਕਿਉਂਕਿ ਪਿੱਛੇ ਚੀਨ ਜਿਹੜਾ ਆ ਉਹ ਸਾਥ ਦਿੰਦਾ ਸੀਗਾ। ਚੀਨ ਕਹਿੰਦਾ ਸੀ ਤੇਰਾ ਸਾਥ ਦਿੰਨੇ ਆ, ਅਦਰਵਾਈਜ਼ ਬੜਕ ਵੱਜਦੀ ਨਹੀਂ ਆ। ਪਰ ਇੱਕ ਗੱਲੋਂ ਫਾਇਦਾ ਵੀ ਆ, ਕਿਉਂਕਿ ਜੇ ਪਾਕਿਸਤਾਨ ਨਾਲ ਜੰਗਬੰਦੀ ਨਹੀਂ ਹੁੰਦੀ ਤਾਂ ਜੇ ਜੇ ਚੀਨ ਪਿੱਠ ਤੇ ਆ ਕੇ ਖੜ ਜਾਂਦਾ ਹੈ ਪਾਕਿਸਤਾਨ ਦੇ, ਤਾਂ ਪੰਜਾਬ ਲਈ ਥੋੜਾ, ਭਾਰਤ ਲਈ ਥੋੜਾ ਔਖਾ ਹੁੰਦਾ ਆ। ਅਸੀਂ ਰੇਲਵੇ ਰੋਡ ਤੇ ਆ ਗਏ ਆ ਜੀ, ਕਿਉਂਕਿ ਜੇ ਨਾ ਆਈਏ ਫਿਰ ਕਈ ਕਹਿੰਦੇ ਮਸਾਲੇ ਲਾਉਂਦੇ ਆ। ਮਸਾਲਾ ਜਿਹੜਾ ਤੁਸੀਂ ਪਾਇਆ ਸੜਕ ਦੀ ਜਗ੍ਹਾ ਉਹ ਜੇ ਤੁਸੀਂ ਸੜਕ ਨੂੰ ਪੂਰਾ ਮਟੀਰੀਅਲ ਨਾ ਬਣਾਇਆ ਹੁੰਦਾ ਫਿਰ ਅਸੀਂ ਥੋੜੇ ਮਸਾਲਾ ਪਾਉਣਾ ਸੀ। ਹੁਣ ਮਸਾਲਾ ਤਦ ਤੱਕ ਪੈਂਦਾ ਰਹੂਗਾ ਜਦ ਤੱਕ ਤੁਸੀਂ ਸੜਕ ਚੰਗੀ ਨਹੀਂ ਬਣਾਉਂਦੇ। ਤੇ ਇੱਥੇ ਥੋੜੀ ਦੇਰ ਪਹਿਲਾਂ ਮਿੱਟੀ ਵੀ ਚੰਗੀ ਉੱਡਦੀ ਸੀ। ਅੱਛਾ, ਕੁਦਰਤੀ ਮੇਰੇ ਕੋਲ ਨਾ ਅੱਜ ਮੈਂ ਵੈਸੇ ਹੀ ਪੁਰਾਣੀਆਂ ਵੀਡੀਓਜ਼ ਦੇਖਦਾ ਸੀ ਤਾਂ ਰੇਲਵੇ ਰੋਡ ਦੀਆਂ ਕਈ ਵੀਡੀਓਜ਼ ਮੇਰੇ ਸਾਹਮਣੇ ਆ ਗਈਆਂ। ਮਟੀਰੀਅਲ ਪੜਿਆ ਤੇ ਚੈੱਕ ਕੀਤਾ, ਪਰ ਮਟੀਰੀਅਲ ਕੱਚਾ ਹੀ ਰਹਿ ਗਿਆ ਹੈ। ਰਲ ਮਿਲ ਕੇ ਸਾਰਿਆਂ ਨੇ ਚੈੱਕ ਕੀਤਾ, ਪਰ ਕੋਈ ਨਹੀਂ। ਸਵਾਲ ਪੁੱਛਣ ਵਾਲੇ, ਸਵਾਲ ਜਿਹੜੇ ਪੁੱਛਣ ਵਾਲੇ ਆ, ਉਹ ਸਵਾਲ ਲੈ ਕੇ ਜ਼ਰੂਰ ਅਸੀਂ ਨਵੀਂ ਵੀਡੀਓ ਲੈ ਕੇ ਆਵਾਂਗੇ। ਸਵਾਲ ਜਿਨ੍ਹਾਂ 'ਚ ਪੁੱਛਾਂਗੇ ਮੌਜੂਦਾ ਲੀਡਰਾਂ ਨੂੰ ਵੀ ਤੇ ਜਿਹੜੇ ਇਤਿਹਾਸ 'ਚ ਵੀ ਸੀਗੇ, ਹੁਣ ਤਾਂ ਇਤਿਹਾਸ ਹੀ ਹੋ ਗਿਆ, ਇਤਿਹਾਸ 'ਚ ਵੀ ਸੀਗੇ, ਉਹਨਾਂ ਤੋਂ ਵੀ ਸਵਾਲ ਪੁੱਛਾਂਗੇ, ਮੌਜੂਦਾ ਨੂੰ ਵੀ ਪੁੱਛਾਂਗੇ। ਇੱਕ ਛੋਟੀ ਜਿਹੀ ਵੀਡੀਓ ਇਸੇ ਕਨਸੈਪਟ ਤੇ ਲੈ ਕੇ ਆਵਾਂਗੇ ਕਿ ਨਵੇਂ ਸ਼ਹਿਰ ਦੀ ਤਰੱਕੀ ਕਿਉਂ ਰੁਕੀ ਔਰ ਨਵੇਂ ਸ਼ਹਿਰ ਦੇ ਰੇਲਵੇ ਰੋਡ ਦਾ ਅਸਲੀ ਦੋਸ਼ੀ ਕੌਣ, ਉਹ ਸਮਝਾਵਾਂਗੇ ਕਿ ਦੱਸੇ ਦਈਏ।
ਤੇਜਵਿੰਦਰ ਸਿੰਘ ਕਹਿੰਦੇ ਆਈ ਲਵ you, ਕੱਲ੍ਹ ਵੀ ਕਹਿੰਦੇ ਸੀ।
ਤੇ ਤੇਜਵਿੰਦਰ ਇਹ ਹਮੇਸ਼ਾ ਹੀ ਕਹਿੰਦੇ ਆ, ਇਹ ਫੇਕ ਆਈਡੀ ਲੱਗਦੀ ਮੈਨੂੰ ਕੋਈ, ਪਰ ਪਿਆਰ ਸੱਚਾ, ਆਈਡੀ ਝੂਠੀ ਪਿਆਰ ਸੱਚਾ ਹੈ।
ਹੂੰ ਬਿਲਕੁਲ।
ਚਲੋ ਸੁਣਾ ਦੋ ਵੀ ਜੀ ਉਹ ਗੱਲ ਕਿ ਅਸਲੀ ਰੇਲਵੇ ਰੋਡ ਦਾ ਦੁਸ਼ਮਣ ਕੌਣ ਕੇ ਰਹਿੰਦਾ। ਐਸਾ ਮੈਨੂੰ ਨਾ ਕਿਸੇ ਨੇ ਪੁੱਛਿਆ, ਕਹਿੰਦੇ ਕਿ ਰੇਲਵੇ ਰੋਡ ਦਾ ਅਸਲੀ ਦੋਸ਼ੀ ਕੌਣ ਆ? ਤਾਂ ਐ ਸੱਚੀ ਫੇਰ ਲੱਗਦਾ ਆਫ ਰੋਡਿੰਗ ਤੇ ਆ ਗਏ ਆ। ਤੇ ਮੈਂ ਜਿਹੜੀ ਚਲੋ ਪਾਕਿਸਤਾਨ ਵਾਲੀ ਪਹਿਲਾਂ ਗੱਲ ਕੰਪਲੀਟ ਕਰ ਲੈਣਾ ਕਿ ਪਾਕਿਸਤਾਨ ਦੇ ਪਿੱਛੇ ਚੀਨ, ਕਿਉਂਕਿ ਪਾਕਿਸਤਾਨ ਨੇ ਕੱਲ ਦਾਅਵਾ ਕੀਤਾ ਕਿ ਚੀਨ ਦੇ ਜਿਹੜੇ ਵਿਦੇਸ਼ ਮੰਤਰੀ ਹੈ ਉਹਨਾਂ ਨੇ ਪਾਕਿਸਤਾਨ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਹੈ। ਹਾਲਾਂਕਿ ਉਹਨਾਂ ਦਾ ਆਪਣਾ ਕੋਈ ਬਿਆਨ ਨਹੀਂ ਆਇਆ, ਪਰ ਜੇ ਇਹ ਜੰਗ ਨਹੀਂ ਰੁਕਦੀ, ਚੀਨ ਹਮਾਇਤ ਕਰਦਾ, ਤਾਂ ਉਹ ਵੀ ਖਤਰੇ ਵਾਲੀ ਘੰਟੀ ਆ। ਔਰ ਵੈਸੇ ਵੀ ਪਾਕਿਸਤਾਨ ਤੇ ਭਾਰਤ ਦੀ ਜਿਹੜੀ ਜੰਗ ਦੇ ਮਾਹੌਲ ਸੀ ਉਹ ਸੁਖਾਵੇਂ ਹੋਣ, ਉਹਦੇ ਲਈ ਅਮਰੀਕਾ ਨੇ ਕੋਸ਼ਿਸ਼ਾਂ ਕੀਤੀਆਂ, ਕਿਉਂਕਿ ਉਹ ਕਹਿੰਦੇ ਕਿ ਪਾਕਿਸਤਾਨ ਦਾ ਕੀ ਪਤਾ ਉਖਲ ਹੈਗੇ ਆ, ਜੇ ਪਰਮਾਣੂ ਚਲਾਤਾ, ਵਰਲਡ ਵਾਰ ਲੱਗ ਗਈ ਤਾਂ ਤੰਗੀ ਹੋਊਗੀ। ਔਰ ਇਹੀ ਗੱਲ ਚੀਨ ਨੂੰ ਚੰਗੀ ਨਹੀਂ ਲੱਗੀ, ਕਿਉਂਕਿ ਉਹ ਕਹਿੰਦੇ ਕਿ ਡੋਨਲਡ ਟਰੰਪ ਫੈਸਲੇ ਕਰਾ ਰਹੇ, ਅਸੀਂ ਕਿੱਥੇ ਗਏ, ਵੀ ਸੁਪਰ ਪਾਵਰ ਤਾਂ ਅਸੀਂ ਆ। ਚੀਨ ਆਪਣੇ ਆਪ ਨੂੰ ਸੁਪਰ ਪਾਵਰ ਕਹਿੰਦਾ ਤੇ ਅਮਰੀਕਾ ਆਪਣੇ ਆਪ ਨੂੰ ਸੁਪਰ ਪਾਵਰ ਮੰਨਦਾ। ਸੋ ਇਹ ਪੂਰੇ ਦੁਨੀਆ ਭਰ 'ਚ ਸਿਆਸਤ ਚੱਲਦੀ ਹੈ, ਸਿਆਸਤ ਨੂੰ ਭੁਗਤੀ ਆਮ ਜਨਤਾ ਹੈ। ਆ ਤੁਹਾਨੂੰ ਅਸੀਂ ਗੱਲਾਂ ਕਰਦੇ ਕਰਦੇ ਰੇਲਵੇ ਰੋਡ ਤੇ ਲੈ ਆਏ ਆ।
ਏ ਕੇ ਅਰੋੜਾ ਜੀ ਕਹਿੰਦੇ ਕੱਲ੍ਹ ਵੀ ਕਹਿੰਦੇ ਸੀ ਤੁਹਾਨੂੰ ਆਈ ਲਵ you, ਪਤਾ ਕਰ ਲਓ ਕੌਣ ਆ ਬੰਦੇ।
ਇਹ ਮੈਨੂੰ ਹਰ ਵੀਡੀਓ 'ਚ ਹੀ ਕਹਿੰਦੇ ਆ ਜੀ ਆਈ ਲਵ you. ਚਲੋ ਭਰਾ ਆ ਸਾਡੇ, ਔਰ ਬਹੁਤ ਭਰਾ ਸਾਨੂੰ ਦਿਲੋਂ ਪਿਆਰ ਕਰਦੇ। ਕੁਝ ਭਰਾ ਜਿਹੜੇ ਆ ਉਹ ਉਮੀਦਾਂ ਰੱਖ ਕੇ ਪਿਆਰ ਕਰਦੇ ਆ, ਪਰ ਉਮੀਦਾਂ ਵਾਲਾ ਪਿਆਰ ਸਹੀ ਨਹੀਂ। ਮੈਂ ਹਮੇਸ਼ਾ ਸੱਚ ਦਾ ਸਾਥ ਦਿੰਦਾ, ਗਲਤ ਦਾ ਸਾਥ ਨਹੀਂ ਦਿੰਦਾ। ਔਰ ਜਿਹੜੇ ਮੈਨੂੰ ਫਿਰ ਛੱਡਣਾ ਚਾਹੁੰਦੇ ਆ ਉਹ ਛੱਡ ਵੀ ਸਕਦੇ ਆ, ਮੈਨੂੰ ਉਹ 'ਚ ਕੋਈ ਇਤਰਾਜ਼ ਨਹੀਂ। ਮੈਂ ਦੱਸਦਾ, ਪਿੱਛੇ ਜੇ ਇੱਕ ਬੰਦੇ ਨੇ ਮੈਨੂੰ ਬੜਾ ਪਿਆਰ ਜਤਾਇਆ, ਪੁਰਾਣੀ ਗੱਲ ਹੈ, ਦੋ ਢਾਈ ਸਾਲ ਪੁਰਾਣੀ, ਤੇ ਬਈ ਤੁਸੀਂ ਤਲਵਾਰ ਦੀ ਧਾਰ ਤੇ ਨੱਚਦੇ ਆ, ਤੁਸੀਂ ਫਲਾਨਾ, ਤੁਸੀਂ ਢਿਮਕਾਨਾ। ਵਿਜੇ ਕਹਿੰਦਾ ਭਾਜੀ ਯਾਰ ਬੰਦਾ ਕਿੰਨਾ ਪਿਆਰ ਕਰਦਾ ਤੁਹਾਨੂੰ। ਮੈਂ ਕਿਹਾ ਯਾਰ ਮੈਨੂੰ ਇਹ ਨਾ ਆ ਪਿਆਰ ਦੇ ਪਿੱਛੇ ਕੋਈ ਲਾਲਚ ਛੁਪਿਆ ਲੱਗਦਾ। ਚਲੋ ਉਸ ਤੋਂ ਬਾਅਦ ਉਸ ਬੰਦੇ ਦੇ ਕੋਈ ਰਿਸ਼ਤੇਦਾਰ ਦੀ ਕੋਈ ਗੱਲ ਹੋ ਗਈ, ਕੋਈ ਲੜਾਈ ਝਗੜਾ ਹੋ ਗਿਆ, ਤੇ ਮੁੜ ਕੇ ਉਹ ਮੈਨੂੰ ਕਹਿੰਦਾ ਕਿ ਜੀ ਪੁਰਾਣੀ ਵੀਡੀਓ ਨੂੰ ਡਿਲੀਟ ਕਰ। ਮੈਂ ਕਿਹਾ ਹੁਣ ਤੂੰ ਇਹ ਦੱਸ ਕਿ ਕੀ ਤੂੰ ਮੈਨੂੰ ਮੈਸੇਜ ਝੂਠੇ ਭੇਜਦਾ ਸੀ ਕਿ ਸੱਚੇ? ਕਹਿੰਦਾ ਸੱਚੇ। ਮੈਂ ਕਿਹਾ ਫਿਰ ਤੂੰ ਮੈਸੇਜ ਅੱਜ ਕੀ ਕਹਿੰਦਾ ਸੀਗਾ ਕਿ ਦਿਨੇਸ਼ ਸੂਰੀ ਸੱਚ ਤੋਂ ਪਿੱਛੇ ਨਹੀਂ ਹੁੰਦਾ, ਤਲਵਾਰ ਦੀ ਧਾਰ ਤੇ ਨੱਚਦਾ। ਮੈਂ ਕਿਹਾ ਚੱਲ ਤਲਵਾਰ ਦੀ ਧਾਰ ਤੇ ਤਾਂ ਨਹੀਂ ਨੱਚਦਾ, ਪਰ ਮੈਂ ਸੱਚ ਤੋਂ ਪਿੱਛੇ ਨਹੀਂ ਹੁੰਦਾ। ਜਾਂ ਤਾਂ ਤੇਰੇ ਮੈਸੇਜ ਝੂਠੇ ਸੀਗੇ ਕਿ ਮੈਂ ਝੂਠਾ ਆ, ਠੀਕ ਨਹੀਂ, ਜਾਂ ਤਾਂ ਫਿਰ ਮੈਨੂੰ ਸੱਚ ਤੇ ਖੜਾ ਰਹਿਣ ਦੇ। ਕਹਿੰਦਾ ਨਹੀਂ ਕੋਈ ਨਹੀਂ, ਤੈਨੂੰ ਟੱਕਰਾਂਗੇ। ਮੈਂ ਕਿਹਾ ਭਰਾ ਇਹ ਝੂਠੀ ਤਾਰੀਫ ਫਿਰ ਨਾ ਹੀ ਕਰਿਆ ਕਰੋ, ਜਾਂ ਤਾਂ ਬੰਦੇ ਨੂੰ ਸੱਚੇ ਤੌਰ ਤੇ ਕੰਮ ਕਰਨ ਦਿਆ ਕਰੋ, ਜਾਂ ਫਿਰ ਜਦੋਂ ਆਪਣੇ ਤੇ ਕੋਈ ਪੈਂਦੀ ਆ ਫਿਰ ਇਹ ਨਾ ਕਹੋ ਕਿ ਤੂੰ ਝੂਠ ਦਾ ਸਾਥ ਦੇ, ਸਾਡੇ ਤੋਂ ਝੂਠ ਦਾ ਸਾਥ ਨਹੀਂ ਦੇਣਾ।
ਹੂੰ
ਕਿਉਂ ਵੀਰੇ? ਮੈਂ ਤਾਂ ਆਪਣੀ ਟੀਮ ਨੂੰ ਵੀ ਕਿਹਾ ਕਿ ਜਿੱਥੇ ਅਸੀਂ ਗਲਤ ਹੋ ਗਏ, ਮੈਂ ਗਲਤ ਹੋ ਗਿਆ, ਤੁਸੀਂ ਵੀ ਮੇਰੇ ਕੰਨ ਫੜ ਸਕਦੇ ਆ, ਜਿੱਥੇ ਤੁਸੀਂ ਗਲਤ ਹੋਗੇ ਮੈਂ ਤੁਹਾਡੇ ਕੰਨ ਫੜੇ ਲੈਣੇ। ਔਰ ਅਸੀਂ ਅਸੂਲ ਬਣਾਏ ਹੋਏ ਆ ਕਿ ਸੱਚ ਦਾ ਸਾਥ ਦੇਣਾ, ਤਾਂ ਜਿਹੜੇ ਸਾਡੇ ਪਰਿਵਾਰਕ ਮੈਂਬਰ ਆ ਜਿਹੜੇ ਦੇਖ ਰਹੇ ਸਾਨੂੰ ਦਿਲੋਂ ਪਿਆਰ ਕਰਦੇ ਆ ਔਰ ਅਸੀਂ ਇਹਨਾਂ ਦੇ ਰਿਣੀ। ਅੱਛਾ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਪਤਾ ਨਹੀਂ ਲੱਗਿਆ, ਇੰਨੇ ਝਟਕੇ ਲੱਗੇ ਨਾ, ਪਿੱਠ ਬਹੁਤ ਦੁਖਦੀ ਪਈ ਹੈ। ਲਓ ਜੀ, ਗੱਡੀ ਯੂ ਟਰਨ ਨਾ ਮਾਰ ਲਈਏ। ਪੁੱਛ ਲੈ ਇਹਨਾਂ ਨੂੰ ਕੀ ਕਹਿੰਦੇ, ਕਿੱਧਰ ਜਾਣਾ, ਪੁੱਛ ਲਾ, ਕਮੈਂਟ ਕਰ ਦੋ ਤੂੰ ਕਿ ਕਿੱਧਰ ਨੂੰ ਚਲੀਏ,
ਕਹਿ ਕਹਿ ਦੋ ਕਹਿ ਦੋ ਤੁਸੀਂ।
ਹੈ ਦੱਸੋ ਹਾਂ ਜਰਾ ਕਿੱਧਰ ਨੂੰ ਚੱਲੀਏ। ਅਸੀਂ ਤਾਂ ਤੁਹਾਨੂੰ ਇਹੀ ਰੋਡ ਘੁਮਾਉਂਦੇ ਰਹਿੰਦੇ। ਲਿਆ ਮਾੜੇ ਜਿਹੇ ਕਮੈਂਟ ਪੜ੍ਹ ਜੀ, ਪਿੱਛੇ ਕਰ ਲੈ ਹੱਥ ਆਪਣਾ। I am very big fan from Dubai. ਭਾਜੀ ਮੇਰੇ ਫੈਨ ਨਹੀਂ, ਮੇਰੇ ਭਰਾ ਹੁੰਦੇ ਆ। ਅਵਤਾਰ ਸਿੰਘ ਬਿੱਲਾ ਕਹਿ ਰਹੇ ਵੈਰੀ ਗੁੱਡ, ਸ਼ੁਕਰ ਹੈ ਕੁਝ ਕੰਮ ਨਹੀਂ ਕੀਤਾ ਰੇਲਵੇ ਰੋਡ ਦਾ। ਭਾਜੀ ਇਹ ਤਾਂ ਹੁਣ ਮੈਂ ਕੀ ਕਹਾਂ, ਮੈਂ ਤਾਂ ਅੱਜ ਕੱਲ ਡਾਇਲੋਗ ਮਾਰਨ ਵੀ ਲੱਗ ਪਿਆ। ਮੈਂ ਕਿਹਾ ਇਹ ਤਾਂ ਅਸੀਂ ਕਰਾਵਾਂਗੇ ਹੁਣ, ਜੇ ਨਹੀਂ ਹੁੰਦਾ ਸਰਕਾਰਾਂ ਤੋਂ ਛੱਡ ਦੇਣ। ਔਰ ਔਰ ਸਿੱਧੂ ਮੂਸੇ ਵਾਲੇ ਕੋਲ ਪੱਟ ਤੇ ਥਾਪੀ ਮਾਰ ਕੇ ਕਹਿੰਦੇ ਕਰਾ ਵੀ ਦੇਾਂਗੇ, ਛੱਡ ਦੇਣ। ਹੈ ਆਪਣੇ ਕੋ ਬੰਦੇ ਇਦਾਂ ਦੇ, ਹੈ ਆਪਣੇ ਕੋ ਭਰਾ ਜਿਹੜੇ ਕਹਿੰਦੇ ਚੱਕਣ ਚੱਕ ਲੈਂਗੇ, ਤੇਰੀ ਪਿੱਠ ਨਹੀਂ ਲੱਗਣ ਦਿੰਦੇ। ਇੱਕ ਵਾਰੀ ਸਰਕਾਰਾਂ ਕਹਿਣ ਸਾਡੇ ਹੱਥ ਖੜੇ ਆ, ਇੱਕ ਵਾਰੀ ਜਿਨ੍ਹਾਂ ਤੋਂ ਗਲਤੀਆਂ ਹੋਈਆਂ ਉਹ ਗਲਤੀਆਂ ਮੰਨਣ ਕਿ ਸਾਡੇ ਤੋਂ ਗਲਤੀਆਂ ਹੋਈਆਂ। ਮੈਂ ਕਿਹਾ ਸਾਡੇ ਭਰਾ ਇਦਾਂ ਦੇ ਹੈਗੇ ਆ, ਸਾਨੂੰ ਰੱਬ ਨੇ ਆਪ ਵੀ ਐਡਾ ਜਿਗਰਾ ਦਿੱਤਾ ਕਿ ਆਪਣੇ ਵੱਲੋਂ ਕਰਕੇ ਬਣਾ ਦੇਾਂਗੇ। ਸਾਨੂੰ ਫਿਰ ਬਹੁਤਾ ਐਸਟੀਮੇਟ ਪਾਸ ਪਾਸ ਕਰਾਉਣ ਦੀ ਵੀ ਨਹੀਂ ਲੋੜ ਹੈਗੀ, ਕਰ ਦਿਆਂਗੇ। ਇੱਕ ਵਾਰੀ ਇੱਕ ਵਾਰੀ ਇਹ ਜਵਾਬ ਦੇਣ ਕਿ ਸਾਡੇ ਤੋਂ ਨਹੀਂ ਬਣਦੀ, ਹੱਥ ਖੜੇ ਆ। ਲੈ ਮੈਂ ਕਹਿੰਦਾ ਕਮਿਟਮੈਂਟ ਕਰਦੇ ਆ, ਵਾਹਿਗੁਰੂ ਕਦੀ ਪਿੱਠ ਨਹੀਂ ਲਵਾਊਗਾ ਸਾਡੀ, ਸੱਚੇ ਆ। ਮੈਂ ਕਹਿੰਦਾ ਕਮਿਟਮੈਂਟ ਕਰਦੇ, ਕਹਿਣ ਸਾਡੀ ਬੱਸ ਆ, ਆਪਾਂ ਚੱਕਣ ਚੱਕ ਲਿਆਂਗੇ। ਹੋ ਗਈ ਗੱਲ, ਡਨ ਹੋ ਗਈ ਗੱਲ। ਵਰਿੰਦਰ ਕੁਮਾਰ ਜੀ ਕਤਰ ਤੋਂ ਦੇਖ ਰਹੇ ਨੇ। ਤਜਵਿੰਦਰ ਤੇਜਵਿੰਦਰ ਸਿੰਘ ਜੀ ਕਹਿੰਦਾ ਸਲੋ ਭਾਜੀ ਆ ਜਾਓ। ਭਾਜੀ ਸਲੋ ਸਲੋ ਤੁਰੇ ਹੋਏ ਆ, ਦੇਖਦੇ ਆ ਕਦੋਂ ਪਹੁੰਚਦੇ ਆ। ਨਵੇਂ ਸ਼ਹਿਰ ਦੀ ਗੱਡੀ ਤਾਂ ਤੇਜ਼ ਚੱਲਦੀ ਨਹੀਂ, ਪੂਰਾ ਨਵਾਂ ਸ਼ਹਿਰ ਹੀ ਸਲੋ ਆ। ਕਹਿੰਦਾ ਹੈ ਪੂਰਾ ਸਲੋ ਪਿੰਡ ਨਵਾਂ ਸ਼ਹਿਰ ਬਣ ਗਿਆ। ਕਹਿੰਦਾ ਹਾਂ ਨਵੇਂ ਸ਼ਹਿਰ 'ਚ ਗੱਡੀ ਸਲੋ ਸਲੋ ਚੱਲਦੀ ਆ, ਤਾਂ ਪੂਰਾ ਨਵਾਂ ਸ਼ਹਿਰ ਸਲੋ ਆ। ਸੋਨੂ ਸਿੰਘ ਖੋਸਲਾ ਸਾਹਿਬ, ਸੋਨੂ ਮਹਿਰਾ ਜੀ, ਬਿੱਲਾ ਜੱਬੋਵਾਲੀਆ ਜੀ, ਆਪਣੇ ਸੁਰਿੰਦਰ ਬਾਵਾ ਜੀ ਕਹਿੰਦੇ ਰਾਹੋਂ ਵੱਲ ਨੂੰ ਫਿਰ ਤਾਂ ਕਿਸ਼ਤੀ ਦੀ ਲੋੜ ਪੈਣੀ ਹੈ ਰਾਹੋਂ ਵੱਲ ਅੱਗੇ। ਏ ਕੇ ਅਰੋੜਾ ਜੀ ਆਫਿਸ ਵੱਲ ਆ ਜਾਓ ਸੀਮੈਂਟ।
ਆਪਣੇ ਅੰਮ੍ਰਿਤਪਾਲ ਕੌਰ ਭੋਲਾ ਜੀ, ਮਨਿੰਦਰ ਕਲੇਰ ਜੀ, ਲਾਈਟਸ ਦਾ ਕੀ ਮਾਹੌਲ ਹੈ? ਹਾਲੇ ਤੱਕ ਤਾਂ ਜੀ ਕੋਈ ਆਰਡਰ ਨਹੀਂ ਹੈ, ਜਿੱਦੇ ਆਊਗਾ ਅਸੀਂ ਨਾਲੇ Live ਹੋ ਜਾਂਗੇ। ਜਸਵੀਰ ਰਾਣਾ ਪੈਰਿਸ ਤੋਂ, ਨਵਦੀਪ ਦੀਕਸ਼ਾ ਜੀ, ਪ੍ਰੇਮ ਸਿੰਘ ਜੀ, ਤੇਗਦੀਪ ਸਿੰਘ ਜੀ, ਓਂਕਾਰ ਗੰਗੜ ਜੀ, ਆਪਣੇ ਰਾਜਕੁਮਾਰ ਖੱਤਰੀ ਖੱਤਰੀ, ਰੋਹੀ ਸਾਈਕੋ ਜੀ, ਸਾਈਕੋ ਜੀ ਵੀ ਕਹਿਣਾ ਪੈਂਦਾ ਹਾਲਾਤ ਦੇਖ। ਆਪਣੇ ਹਰਮਨਪ੍ਰੀਤ ਜੀ, ਅੰਮ੍ਰਿਤਪਾਲ ਜੀ, ਸੋਨੂ ਮਹਿਰਾ ਜੀ, ਕਾਜਲ ਰਾਣੀ ਜੀ, ਅਵਤਾਰ ਸਿੰਘ ਬਿੱਲਾ, ਤੇਗਦੀਪ ਸਿੰਘ ਜੀ, ਨਿੰਦਾ ਤਾਜ, ਗਗਨ ਕੋਕਰੀ। ਇਹ ਇਹ ਕਲਾਕਾਰ ਹੈ ਕਿ ਉਦਾਂ ਆਈਡੀ ਹੋਣੀ ਆ? ਗਗਨ ਕੋਕਰੀ ਸਾਡਾ ਵੀ ਇੱਕ ਗਾਣਾ ਗੁਣਾ ਰਿਲੀਜ਼ ਕਰਾ ਦੇ ਯਾਰ। ਅੱਛਾ, ਮੈਂ ਇੱਕ ਬੇਨਤੀ ਹੋਰ ਕਰ ਦੇਵਾਂ ਆਪਣੇ ਭੈਣਾਂ ਭਰਾਵਾਂ ਨੂੰ, ਚੰਦ ਦਿਨਾਂ ਵਿੱਚ ਆਪਾਂ ਆਪਣਾ ਗਾਣਾ ਸ਼ੂਟ ਕਰਨ ਜਾ ਰਹੇ ਹਾਂ, ਦੋ ਗਾਣੇ ਆਪਣੇ ਸ਼ੂਟ ਕਰਨ ਜਾ ਰਹੇ ਹਾਂ ਤੇ ਥੋੜੇ ਦਿਨਾਂ ਵਿੱਚ ਤੁਹਾਨੂੰ ਗਾਣੇ ਦੇ ਬੋਲ ਵੀ ਸੁਣਾ ਦਿਆਂਗੇ। ਇੱਕ ਗਾਣੇ ਦਾ ਟਾਈਟਲ ਹੈਗਾ ਚਾਦਰੇ ਨਾਲ ਬੂਟ। ਉਹਦੇ ਵਿੱਚ ਤੁਸੀਂ ਦੇਖੋਗੇ ਕਿ ਮੈਂ ਚਾਦਰਾ ਪਾ ਕੇ, ਬੂਟ ਪਾ ਕੇ ਤੇ ਗਾਣਾ ਸ਼ੂਟ ਕਰ ਰਿਹਾ, ਗਾਣਾ ਗਾ ਰਿਹਾ, ਚਾਦਰੇ ਨਾਲ ਬੂਟ। ਵੈਸੇ ਉਹ ਦਲਜੀਤ ਲਈ ਲਿਖਿਆ ਸੀ ਪਰ ਰਾਬਤਾ ਨਹੀਂ ਬਣਿਆ, ਇਸ ਕਰਕੇ ਹੁਣ ਅਸੀਂ ਆਪ ਬਣਾ ਆਪ ਗੀਤ ਗਾ ਤਾਂ ਲਿਆ, ਹੁਣ ਆਪ ਹੀ ਉਹਦੇ 'ਚ ਐਕਟ ਕਰਾਂਗੇ। ਤੇ ਇੱਕ ਗਾਣੇ ਦਾ ਨਾਮ ਹੈਗਾ ਕੱਢ ਦਿੱਤੇ ਵੈਰੀਆਂ ਦੇ ਚਿੱਬ ਬੱਲੀਏ। ਤਾਂ ਦੋ ਗਾਣੇ ਜਿਹੜੇ ਬਿਲਕੁਲ ਰੈਡੀ ਆ, ਤੀਜਾ ਆ ਸਾਡੇ ਮੂਹਰੇ ਬੋਲੇ ਨਾ ਲੰਗੋੜ ਮਿੱਠੀਏ ਤੇ ਚੌਥਾ ਆ ਤੇਰੀ ਚਾਲ ਲਾਹੌਰੀ। ਇਹ ਚਾਰ ਗਾਣੇ ਰਿਕਾਰਡ ਕਰ ਲਏ ਸੀਗੇ, ਲਾਹੌਰੀ ਵਾਲਾ ਰੋਕ ਲੈਣਾ, ਬਾਕੀ ਤਿੰਨ ਜਿਹੜੇ ਆ ਜਲਦੀ ਪੇਸ਼ ਕਰਾਂਗੇ। ਲੈ ਹੁਣ ਟਿੱਪਰਾਂ ਦਾ ਕੀ ਹੱਲ ਕਰੀਏ, ਹੱਲ ਕਰੀਏ ਸਾਨੂੰ। ਸੀਮਾ ਲਿਖਿਆ ਮੋਰੇ, ਸੀਮਾ ਚ ਰਹੋ ਨਾ ਫਿਰ, ਜੇ ਸੀਮਾ ਲਿਖਿਆ ਆ, ਸੀਮਾ ਭੰਗ ਕਿਉਂ ਕਰਦੇ ਆ? ਆ ਲੈ ਉਧਰ ਹੁਣ ਨੀਵਾਂ ਥਾਂ ਆ, ਪੱਟ ਪਟਈਆ ਹੁਣ ਕਰਕੇ। ਉਹ ਪੱਕੇ ਅਮਰੀਕਾ ਵਾਲੇ ਦਿਖਾ, ਅਮਰੀਕਾ ਤੁਹਾਡਾ ਟਰੰਪ ਜਿਹੜਾ ਆ। ਲਓ ਜੀ, ਕਮੈਂਟ ਵੀ ਜੇ ਪੜ੍ਹੀ ਚੱਲ, ਸਾਡੇ ਭੈਣ ਭਰਾ ਜਿਹੜੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਕਮੈਂਟ ਕਰਦੇ ਆ, ਆਪਾਂ ਜ਼ਰੂਰ ਉਹਨਾਂ ਦੇ ਨਾਮ ਲੈਣੇ ਆ।
ਸੰਦੀਪ ਜੀ ਕਹਿੰਦੇ ਕਿ ਜ਼ਿੰਦਗੀ ਨਿਕਲ ਚੱਲੀ ਪਰ ਸਾਡੀਆਂ ਸਰਕਾਰ ਤੋਂ ਗਲੀਆਂ ਨਾਲੀਆਂ ਨਹੀਂ ਬਣੀਆਂ ਅਜੇ ਤੱਕ।
ਮੈਂ ਉਹੀ ਤਾਂ ਕਹਿਣਾ ਜੀ, ਮੁੱਢਲੀ ਸਹੂਲਤਾਂ ਨਹੀਂ ਦੇ ਪਾ ਰਿਹਾ। ਲੈ ਲਿਆ ਫੇਰ ਕਰਾ ਮਾੜੀ ਜਿਹੀ ਗੱਲਬਾਤ ਕਰੀਏ। ਆ ਲੈ ਸਨੈਪਚੈਟ ਫਰੈਂਡਸ, ਲਿਆ ਫੜਾ ਮਾੜੀ ਜਿਹੀ ਗੱਲ ਕਰੀਏ, ਕਮੈਂਟ ਪੜ੍ਹਦੀ ਆਪਣੇ ਭੈਣ ਭਰਾਵਾਂ ਦੇ। ਆਪਣੇ ਕਮੈਂਟ ਪੜ੍ਹ ਦਿੰਦੇ ਜੀ। ਹੈਪੀ ਹਰਪ੍ਰੀਤ ਕਹਿ ਰਹੇ ਨੇ ਸਿਰਾ ਕਰਾਤਾ, ਸਲੋ ਵਾਲੇ ਜੋਕ ਤੋਂ ਹੱਸੇ ਲੱਗਦੇ ਆ ਮੈਨੂੰ। ਮਨੂ ਵਰਮਾ ਜੀ, ਅਮਿਤ ਅਮਿਤ ਜੀ, ਦਲਜੀਤ ਸਿੰਘ ਕੈਂਤ ਸਾਹਿਬ, ਅਫੀਸ਼ੀਅਲ ਬਿੰਨੀ ਚੌਧਰੀ, ਵਰਨ ਕੁਮਾਰ ਜੀ, ਸੁਰਿੰਦਰ ਬਾਵਾ ਜੀ, ਕਹਿੰਦੇ ਮੈਂ ਤੁਹਾਡਾ ਪਹਿਲਾਂ ਵੀ ਇੱਕ Song ਦੇਖਿਆ ਸੀ, ਵਧੀਆ ਲੱਗਿਆ, ਹੁਣ ਤੁਸੀਂ ਦੇਖਿਓ ਧਮਾਕਾ ਕਰਦੇ, ਬਾਲ ਲੰਬੇ ਤਾਂ ਹੀ ਰੱਖੇ ਆ। ਤੇਜਵਿੰਦਰ ਸਿੰਘ ਜੀ, ਹੈਪੀ ਹਰਪ੍ਰੀਤ ਜੀ ਭਰਾ ਆਪਣਾ ਇਹ, ਯੋਗੇਸ਼ ਮਰਵਾਹਾ ਜੀ, ਮੀਨੂ ਕਵਾਤਰਾ ਕਵਾਤਰਾ ਜੀ, ਗੁਰਵਿੰਦਰ ਕੌਰ ਉੱਪਲ ਜੀ, ਸੁਖਵਿੰਦਰ ਜੀ, ਰਾਜਕੁਮਾਰ ਰਾਜਕੁਮਾਰ ਜੀ, ਸੁਰਿੰਦਰ ਬਾਵਾ ਜੀ, ਅਵਤਾਰ ਸਿੰਘ ਜੀ, ਮਨੂ ਕੇਬਲ ਜਾੜਲਾ ਵਾਲੇ, ਇਹਨਾਂ ਦਾ ਇੱਕ ਵਾਰੀ ਇੱਥੇ ਇਹ ਕੋਈ ਰੌਲਾ ਪਿਆ ਸੀ, ਇੱਥੇ ਮਿਲੇ ਸੀ ਆਪਾਂ ਨੂੰ, ਬਹੁਤ ਅੱਛੇ ਇਨਸਾਨ ਨੇ ਵੀ। ਸੁਖਵਿੰਦਰ ਜੀ, ਹੈਪੀ ਹਰਪ੍ਰੀਤ ਭਾਜੀ, ਬਰਫ਼ ਪੈਂਦੀ ਹੈ, ਬਰਫ਼ ਪੈਣ ਲੱਗ ਪਈ, ਨਵੇਂ ਨਵੇਂ ਕੰਮ ਹੋ ਰਹੇ ਆ। ਰਾਜਕੁਮਾਰ ਖੱਤਰੀ ਫਿਰ ਤੋਂ ਮੈਸੇਜ ਭੇਜ ਰਹੇ ਨੇ, ਖੱਤਰੀ ਭਰਾ। ਰਾਜਵੀਰ ਰਾਏ, ਕੰਦੋਲਾ ਜੱਟ ਕੰਦੋਲਾ ਸਾਹਿਬ, ਆਪਣੇ ਦਿਲਾਵਰ ਢਿੱਲੋਂ ਚਾਚਾ ਆਪਣਾ ਡੈਨਵਰ ਤੋਂ, ਮਹਿਰਮਪੁਰੀਆ ਦਿਲਾਵਰ ਢਿੱਲੋਂ ਆਪਣਾ ਚਾਚਾ ਬਹੁਤ ਪਿਆਰ ਕਰਦਾ ਔਰ ਅੱਧੇ ਜੱਟ ਤਾਂ ਇਹਨੇ ਵੀ ਸਾਨੂੰ ਬਣਾ ਹੀ ਦਿੱਤਾ। ਤੇ ਨਿਸ਼ਾਂਤ ਪਟੋਆ ਸਾਹਿਬ, ਲਾਈਟਸ ਆਫ ਕਰ ਦਿਓ ਸਰ। ਹੱਲੇ ਵੀਰੇ ਗਾਈਡਲਾਈਨ ਨਹੀਂ ਆਈ, ਜਿੱਦਾਂ ਹੀ ਗਾਈਡਲਾਈਨ ਆਊਗੀ ਆਪਾਂ ਫੋਲੋ ਕਰ ਲੈਣੀ ਆ। ਬੱਬੂ ਸਿੰਘਾ ਬਾਜ਼ਾਰ 'ਚ ਦੇਖੋ ਲਾਈਟਾਂ ਜਗਦੀਆਂ ਪਈਆਂ, ਮੈਂ ਤੁਹਾਨੂੰ ਦਿਖਾ ਦਿੰਦਾ। ਗੁਰਪ੍ਰੀਤ ਸੈਣੀ ਜੀ, ਰਾਜਕੁਮਾਰ ਕੁਮਾਰ ਰਾਜ ਜੀ, ਬਖਲੌਰੀਆ ਸਾਹਿਬ, ਕਾਲਾ ਕੈਂਥ ਜੀ, ਸੁੱਖ ਸੋਤਾ, ਹਰਦੀਪ ਦੀਪ, ਬਲਜੀਤ ਖਬਰ ਜੀ, ਸੁਰਿੰਦਰ ਬਾਵਾ ਜੀ, ਰਿੰਕੂ ਖੱਤਰੀ ਜੀ, ਨਿੰਦਰ ਕੁਮਾਰ ਜੀ, ਹਰਪਾਲ ਕੌਰ ਜੀ, ਜੀਤਾ ਮੰਨਣ ਜੀ, ਰਾਜ ਮਿਸਾ ਰਾਜ ਜੀ, ਸੁਹੇਲ ਖਾਨ ਜੀ, ਕੁਲਵਿੰਦਰ ਸਿੰਘ ਜੀ, ਸੰਜੀਵ ਰਾਜਪੂਤ ਜੀ, ਗੁਰ ਏਕਮ ਜੀ, ਦੀਪਕ ਓਸ਼ੀਅਨ, ਕਹਿੰਦੇ ਓਸ਼ੀਅਨ ਤੁਸੀਂ ਆ, ਨਹਾ ਮੈਨੂੰ ਕਹਿੰਦੇ ਮੀਂਹ ਚ ਲਓ, ਓਸ਼ੀਅਨ ਤੁਸੀਂ ਆ। ਕੋਮਲ ਸੰਧੂ ਜੀ, ਪੂਨਮ ਲਵਦੀਪ ਜੀ, ਰਾਜਕੁਮਾਰ ਖੱਤਰੀ ਜੀ, ਖੱਤਰੀ ਸਾਹਿਬ, ਸੰਦੀਪ ਕੁਮਾਰ, ਬੰਟੀ ਬੈਂਸ, ਗੋਦਾਵਰ ਸਿੰਘ, ਓਂਕਾਰ ਗੰਗੜ, ਦੀਪਕ ਵਸੁਦਾ ਵਾਸੂਦੇਵਾ, ਹਰਸ਼ ਕੁਮਾਰ, ਬਿੱਲਾ ਜੱਬੋ ਵਾਲੀਆ, ਬਵੰਜਾ ਕਮੈਂਟ ਹੋਰ ਪਾਈਪਲਾਈਨ 'ਚ ਆ। ਓ ਮਾਈ ਗੋਡ, ਮੈਂ ਤੁਹਾਨੂੰ ਇੱਕ ਵਾਰੀ ਆ ਫੇਰ ਕਹਿੰਦੇ ਨਹਾ ਲਓ ਮੀਂਹ 'ਚ, ਦੀਪਕ ਓਸ਼ੀਅਨ ਜੀ। ਆ ਮੈਂ ਤੁਹਾਨੂੰ ਦਿਖਾਨਾ ਜੀ, ਲਾਈਟਾਂ ਜਗਣ ਡਈਆਂ ਨੇ, ਗੱਡੀਆਂ ਆਉਣ ਡਈਆਂ ਨੇ, ਗੱਡੀਆਂ ਜਾਣ ਡਈਆਂ ਨੇ। ਤੇ ਆਪਾਂ ਫਟਾਫਟ ਹੁਣ ਤੁਹਾਨੂੰ ਫਿਰ ਤੋਂ ਦੁਬਾਰਤੀ ਬੰਗਾ ਰੋਡ ਤੱਕ ਲੈ ਕੇ ਜਾਣਾ। ਤੁਸੀਂ ਵੀਡੀਓ ਦੇ ਆਖਰ ਤੱਕ ਬਣੇ ਰਹੋ। ਜਦੋਂ ਸ਼ੁਰੂ ਕੀਤਾ ਸੀ ਅੱਠ ਨੌ ਸੌ ਭੈਣ ਭਰਾ ਸੀ, ਹੁਣ ਪੰਜ ਸੌ ਦੇ ਆਸ-ਪਾਸ ਟਿਕ ਗਏ ਹੋ। ਵੱਧ ਜਾਓ ਫਿਰ ਤੋਂ, ਵਧਾ ਲਓ। ਬਸ ਪੰਜ ਮਿੰਟ ਦੀ ਵੀਡੀਓ ਰੈਪ ਅਪ ਕਰ ਦੇਣੀ ਆ। ਆਪਾਂ ਹੁਣ ਚੱਲੇ ਆ ਬੰਗਾ ਰੋਡ ਬੱਸ ਅੱਡੇ ਦੇ ਕੋਲ, ਉੱਥੇ ਤੱਕ ਵੀਡੀਓ ਜਾ ਕੇ ਰੈਪ ਅਪ ਕਰ ਦੇਣੀ। ਹੁਣ ਤੁਸੀਂ ਕਿਸੇ ਨੇ ਟੁੱਟਣਾ ਨਹੀਂ। ਰਾਹੋਂ ਪੈਂਦਾ ਵੀ ਮੈਨੂੰ ਪਤਾ ਭਾਜੀ, ਕਿਸ਼ਤੀ ਦਾ ਇੰਤਜ਼ਾਮ ਕਰ ਰਹੇ ਆ, ਰਾਹੋਂ ਕਿਸ਼ਤੀ ਜੀ ਆਉਣਾ, ਉਦਾਂ ਨਹੀਂ ਆਉਣਾ। ਆ ਚੱਕ ਬਈ, ਖਿੱਚ ਦੇ ਜਰਾ। ਲਓ ਜੀ, ਆਓ ਦੇ, ਸੌਖੀਆਂ ਨਹੀਂ ਕਮਾਈਆਂ। ਦੇਖ ਆ ਜ਼ੋਮੈਟੋ ਵਾਲੇ ਵੀਰ ਨੂੰ ਦਿਖਾ, ਉਹ ਅਸੀਂ ਐਡ ਨਹੀਂ ਕਰਦੇ ਫ੍ਰੀ ਚ, ਪਰ ਆ ਦਿਖਾ ਵੀਰ ਦੀ ਮਿਹਨਤ, ਸੌਖੀਆਂ ਨਹੀਂ ਕਮਾਈਆਂ। ਆਓ ਦੇ, ਇੱਕ ਟੋਏ, ਇੱਕੋ ਮੀਂਹ, ਥੱਲੇ ਗਾਰਾ, ਟੋਏ ਮੀਂਹ ਗਾਰਾ, ਭਿੱਜਦਾ ਪਿਆ ਮੇਰਾ ਯਾਰ ਵਿਚਾਰਾ। ਆ ਲੱਖਾਂ ਲਾਹਨਤਾਂ ਸਰਕਾਰਾਂ ਤੇ ਜਿਹੜੀ ਹਮੇਸ਼ਾ ਲਾਉਂਦੀਆਂ ਲਾਰਾਂ।
ਸੋ ਨੌਜਵਾਨੀ ਪੰਜਾਬ ਦੀ ਹਿੰਮਤੀ ਆ, ਉਦਮੀ ਆ। ਬਸ ਇਹ ਆ ਕਿ ਸਾਨੂੰ ਇਹ ਆ ਕਿ ਸਾਨੂੰ ਉਨੇ ਮੌਕੇ ਨਹੀਂ ਮਿਲਦੇ, ਨਹੀਂ ਤਾਂ ਕਿਹਦਾ ਦਿਲ ਕਰਦਾ ਆਪਣਾ ਪੰਜਾਬ ਛੱਡ ਕੇ ਜਾਵੇ? ਵਿਦੇਸ਼ ਬਣੇ ਆ, ਘੁੰਮ ਫਿਰ ਕੇ ਆ ਜਾਈਏ ਵਾਪਸ, ਪਰ ਜਦੋਂ ਮੌਕੇ ਨਹੀਂ ਮਿਲਦੇ ਫਿਰ ਅੱਕ ਕੇ, ਥੱਕ ਕੇ, ਪੱਕ ਕੇ, ਜਿੰਦ ਤਲੀ ਤੇ ਧਰ ਕੇ ਸਾਡੇ ਨੌਜਵਾਨ ਜਿਹੜੇ ਉਹ ਪਰਦੇਸਾਂ ਨੂੰ ਜਾਂਦੇ ਆ ਆਪਣੇ ਮਾਪਿਆਂ ਤੋਂ ਦੂਰ। ਉੱਪਰ ਦਿਖਾ ਸ਼ਰਾਟਾ, ਦਿਖਾਈ ਦਿਖਾਈ ਉੱਪਰ ਨੂੰ ਕਰਕੇ, ਆਹ ਉਹਦੇ ਸ਼ਰਾਟਾ, ਆਹ ਉਹਦੇ ਸ਼ਰਾਟਾ ਪੈਣ ਡਿਆ। ਉਹ ਲਾਈਟ ਕੋਲ ਕਰੀ, ਉਹ ਲਾਈਟ ਕੋਲ ਕਰੀ, ਲਾਈਟ ਕੋਲ, ਆਈ ਮੀਨ ਟੂ ਸੇ। ਆਹ ਉਹਦੇ, ਆਹ ਉਹਦੇ। ਹੁਣ ਇਹਨੂੰ ਕੋਈ ਡਰੋਨ ਨਾ ਸਮਝ ਲਈਓ, ਇਹ ਤੁਹਾਨੂੰ ਵੈਸੇ ਹੀ ਦਿਖਾ ਰਿਹਾ ਕਿ ਸ਼ਰਾਟਾ ਪੈਣ ਡਿਆ। ਅੱਛਾ, ਇੱਕ ਬੇਨਤੀ ਮੈਂ ਹੋਰ ਕਰ ਦਵਾਂ। ਇੱਕ ਤਾਂ ਜੀ ਗਾਣੇ ਵਾਲੀ ਬੇਨਤੀ ਕਰ ਲਈ ਹੈ ਕਿ ਦੋ ਗਾਣੇ ਬਹੁਤ ਜਲਦੀ ਡ੍ਰੌਪ ਕਰਾਂਗੇ, ਦੋ ਗਾਣੇ ਥੋੜੀ ਵੇਟ ਤੋਂ ਬਾਅਦ ਡ੍ਰੌਪ ਕਰਾਂਗੇ। ਲਾਹੌਰੀ ਗਾਣਾ ਤਾਂ ਹੁਣ ਵੇਟ ਕਰਕੇ ਹੀ ਸਿੱਟਣਾ ਪੈਣਾ ਕਿਉਂਕਿ ਜਿਹੜੇ ਹਾਲਾਤ ਤਲਖ ਬਣ ਗਏ ਆ। ਇੱਕ ਬੇਨਤੀ ਮੇਰੀ ਹੋਰ ਹੈ ਕਿ ਜੁਲਾਈ ਵਿੱਚ ਮੈਂ ਫਿਰ ਤੋਂ ਯੂਕੇ ਆਉਣ ਦੀ ਸੋਚ ਰਿਹਾ, ਤੇ ਯੂਕੇ ਲਾਸਟ ਟਾਈਮ ਬਹੁਤ ਭੈਣ ਭਰਾ ਮਿਲਣਾ ਚਾਹੁੰਦੇ ਸੀਗੇ, ਤਾਂ ਉਸ ਸਮੇਂ ਉਹਨਾਂ ਨਾਲ ਮੁਲਾਕਾਤ ਨਹੀਂ, ਕਿਉਂਕਿ ਸਿਰਫ ਮੈਂ ਦਸ ਦਿਨ ਲਈ ਯੂਕੇ ਆਇਆ ਸੀਗਾ। ਤੇ ਹੁਣ ਜੁਲਾਈ ਜੁਲਾਈ ਵਿੱਚ ਮੈਨੂੰ ਉਮੀਦ ਹੈ ਮੈਂ ਦੁਬਾਰਤੀ ਪ੍ਰੋਗਰਾਮ ਬਣਾਉਂਗਾ ਯੂਕੇ ਆਉਣ ਦਾ। ਤੇ ਜਿਹੜੇ ਭੈਣ ਭਰਾ ਜੁਲਾਈ ਵਿੱਚ ਮਿਲਣਾ ਚਾਹੁੰਦੇ ਆ, ਚਾਹੁੰਦੇ ਆ ਕਿ ਅਸੀਂ ਉਹਨਾਂ ਨਾਲ ਤਾਲਮੇਲ ਬਣਾਈਏ, ਉਹਨਾਂ ਦੀ ਗੱਲਬਾਤ ਜਿਹੜੀ ਹੈ ਉਹ ਪੀਬੀ ਬੱਤੀ ਨਵਾਂਸ਼ਹਿਰ ਦੇ ਮਾਧਿਅਮ ਰਾਹੀਂ ਰੱਖੀਏ, ਤਾਂ ਜੁਲਾਈ ਵਿੱਚ ਅਸੀਂ ਆ ਜਾਣਾ। ਬਹੁਤ ਜਲਦੀ ਮੈਂ ਇੱਕ ਵੀਡੀਓ ਵੀ ਪੋਸਟ ਕਰ ਦੂੰਗਾ, ਤੇ ਤੁਸੀਂ ਰਾਬਤਾ ਕਾਇਮ ਕਰਕੇ ਸਾਡੇ ਨੰਬਰਾਂ ਤੇ ਕਾਲ ਕਰਕੇ ਆਪਣਾ ਡੇਟ ਤੇ ਟਾਈਮ ਫਿਕਸ ਕਰ ਸਕਦੇ ਹੋ ਮੀਟਿੰਗ ਦਾ। ਤਾਂ ਜੁਲਾਈ ਮਹੀਨੇ ਉਮੀਦ ਹੈ ਕਿ ਮੈਂ ਵੀਹ ਪੱਚੀ ਦਿਨਾਂ ਲਈ ਆਉਂਗਾ। ਲਾਸਟ ਟਾਈਮ ਦਸ ਦਿਨ ਲਈ ਆਇਆ ਸੀਗਾ, ਇਸ ਵਾਰ ਮੈਂ ਕੋਸ਼ਿਸ਼ ਕਰਨੀ ਆ ਵੀਹ ਤੋਂ ਪੱਚੀ ਦਿਨ ਜਿਹੜੇ ਯੂਕੇ ਵਿੱਚ ਰਿਹਾ ਜਾਵੇ, ਔਰ ਜਿਹੜੇ ਭੈਣ ਭਰਾ ਜਿਨ੍ਹਾਂ ਨੂੰ ਲਾਸਟ ਟਾਈਮ ਨਹੀਂ ਮਿਲ ਹੋਇਆ ਸੀ ਉਹਨਾਂ ਨੂੰ ਮਿਲ ਕੇ ਜਿਹੜੀ ਵੀ ਉਹ ਆਪਣੀ ਗੱਲਬਾਤ ਰੱਖਣਾ ਚਾਹੁੰਦੇ ਆ ਜਾਂ ਪੀਬੀ ਬੱਤੀ ਦੇ ਮਾਧਿਅਮ ਰਾਹੀਂ ਉਹ ਆਪਣਾ ਆਪਣੇ ਜੋ ਤਜਰਬਾ ਆ, ਜੋ ਐਕਸਪੀਰੀਅੰਸ ਹੈ, ਜੋ ਸੰਘਰਸ਼ ਆ ਉਹ ਦਿਖਾਣਾ ਚਾਹੁੰਦੇ ਆ, ਜਾਂ ਉੱਥੋਂ ਉੱਥੇ ਕਿਹੜੇ ਹਾਲਾਤ ਇਹਦੇ ਨਾਲੋਂ ਵਧੀਆ, ਜਾਂ ਉੱਥੇ ਜਾ ਕੇ ਉਹ ਕੀ ਮਿਸ ਕਰਦੇ ਆਪਣੀ ਧਰਤੀ ਤੋਂ ਕੀ ਕੀ ਚੀਜ਼ਾਂ ਮਿਸ ਕਰਦੇ ਆ, ਜਾਂ ਇੱਥੋਂ ਕਿਹੜੀ ਕਿਹੜੀ ਮਹਿਕ ਉੱਥੇ ਲੈ ਗਏ ਆ, ਜੋ ਵੀ ਉਹ ਦਿਖਾਣਾ ਚਾਹੁੰਦੇ ਆ ਉਹ ਸੰਪਰਕ ਕਰ ਸਕਦੇ ਆ ਪਹਿਲਾਂ ਹੀ ਸਾਡੇ ਨਾਲ। ਲਾਸਟ ਟਾਈਮ ਤਾਂ ਮੈਂ ਪਹੁੰਚ ਕੇ ਪੋਸਟ ਪਾਈ ਸੀਗੀ ਕਿ ਮੈਂ ਪਹੁੰਚ ਗਿਆ, ਮੈਨੂੰ ਉਮੀਦ ਨਹੀਂ ਸੀ ਇੰਨੀਆਂ ਕਾਲਸ ਆਉਣਗੀਆਂ। ਇਹ ਦੋ ਹਜ਼ਾਰ ਤੇਈ ਦੀ ਗੱਲ ਹੈ, ਹੁਣ ਪੱਚੀ ਹੋ ਗਿਆ। ਇਹਨਾਂ ਦੋ ਸਾਲਾਂ 'ਚ ਹੋਰ ਪਿਆਰ ਬਹੁਤ ਵਧਿਆ, ਭੈਣ ਭਰਾਵਾਂ ਦਾ ਹੋਰ ਪਿਆਰ ਬਹੁਤ ਮਿਲਿਆ। ਤੇ ਇਸ ਵਾਰ ਤਾਂ ਮੈਨੂੰ ਲੱਗਦਾ ਕਿ ਜੇ ਮੈਂ ਉੱਥੇ ਜਾ ਕੇ ਕਾਲ ਕਰੂੰਗਾ ਤਾਂ ਉਹ ਸਹੀ ਨਹੀਂ ਰਹੂਗਾ, ਮੈਨੂੰ ਪਹਿਲੇ ਪਲਾਨ ਆਊਟ ਕਰਨਾ ਚਾਹੀਦਾ। ਤਾਂ ਮੈਂ ਤੁਹਾਨੂੰ ਡੇਢ ਕੁ ਮਹੀਨਾ ਪਹਿਲਾਂ ਹੀ ਦੱਸ ਦਿੱਤਾ ਕਿ ਇਸ ਵਾਰ ਸਾਡਾ ਪਲਾਨ ਹੈ ਜੁਲਾਈ ਮਹੀਨੇ ਯੂਕੇ ਆਉਣ ਦਾ, ਤੇ ਤੁਸੀਂ ਜੇ ਚਾਹੁੰਦੇ ਹੋ ਕਿ ਅਸੀਂ ਤੁਹਾਨੂੰ ਮਿਲੀਏ ਯੂਕੇ ਆ ਕੇ, ਤੁਹਾਡਾ ਤਜਰਬਾ, ਤੁਹਾਡੀਆਂ ਫੀਲਿੰਗਸ ਸਾਂਝੀਆਂ ਕਰੀਏ ਪੀਬੀ ਬੱਤੀ ਨਵਾਂਸ਼ਹਿਰ ਦੇ ਮਾਧਿਅਮ ਤੇ, ਤੁਸੀਂ ਜਿਹੜਾ ਸਾਡੇ ਨਾਲ ਸੰਪਰਕ ਕਰ ਲੈਣਾ ਪਹਿਲਾਂ ਹੀ, ਤਾਂ ਜੋ ਇੱਥੋਂ ਹੀ ਅਸੀਂ ਤੁਰਨ ਵੇਲੇ ਹੀ ਪੂਰਾ ਟਾਈਮ ਟੇਬਲ ਜਿਹੜਾ ਫਿਕਸ ਕਰਕੇ ਤੁਰੀਏ। ਦਿਖਾਓ ਜੀ, ਫਰੰਟ ਤੇ ਦਿਖਾਓ। ਔਰ ਆ ਚਿਕਨ ਵਾਲੀ ਰੇਹੜੀ ਇੱਕ ਹੈਗੀ ਆ ਇਧਰਲੇ ਪਾਸੇ।
ਕਹਿੰਦੇ ਰਾਹੋਂ ਦਾ ਭਾਜੀ ਦੇਖ ਲਓ, ਕਹਿੰਦਾ ਅੱਜ ਫੇਰ ਨਾ ਹੜ੍ਹ ਆਇਆ ਹੋਵੇ।
ਆਹ ਰਾਹੋਂ ਵਾਲੀ ਕੋਈ ਨਹੀਂ ਵੀਡੀਓ ਆ ਜਾਣੀ ਸਾਡੇ ਕੋਲ, ਤੇ ਰਾਹੋਂ ਵਾਲਾ ਤੁਹਾਨੂੰ ਦਿਖਾ ਦਿੰਨੇ ਆ, ਜਲਦੀ ਦਿਖਾ ਦਿੰਨੇ ਆ, ਕਿਉਂਕਿ ਪਿਛਲੀ ਵਾਰ ਅਸੀਂ ਵੀਡੀਓ ਪਾਈ ਸੀ ਰਾਹੋਂ ਵਾਲੀ, ਉਸ ਤੋਂ ਬਾਅਦ ਸਾਰੇ ਸੋਸ਼ਲ ਮੀਡੀਆ ਚੈਨਲਸ ਤੇ ਆ ਗਈ ਸੀਗੀ। ਇਸ ਵਾਰ ਵੀ ਕੋਸ਼ਿਸ਼ ਕਰਦੇ ਆ ਰਾਹੋਂ ਵਾਲੀ ਵੀਡੀਓ ਜਲਦੀ ਪਾਵਾਂਗੇ। ਤੁਸੀਂ ਆਹ ਹਾਲ ਦੇਖੋ ਕਿ ਚੌਂਕ ਬਣਦੇ ਆ ਪਰ ਕੋਈ ਬਣਾ ਕੇ ਦਿੰਦਾ ਹੈ, ਲਾਲਿਆਂ ਦੀ ਮਦਦ ਤੋਂ ਬਿਨਾਂ ਚੌਂਕ ਨਹੀਂ ਬਣਦੇ। ਦਿਖਾਈ ਜਰਾ, ਦੇਖੋ ਇਹ ਹਾਲਾਤ ਨੇ, ਸਰਕਾਰਾਂ ਕੋਲ ਪੈਸੇ ਹੈ ਹੀ ਨਹੀਂ। ਉਹ ਬਾਈ ਬਾਈ ਕਰੋੜ ਕਹਿੰਦੇ ਕਿ ਨਗਰ ਕੌਂਸਲ ਇਕੱਠੀ ਕਰਦੀ ਆ, ਫਿਰ ਕਹਿੰਦੇ ਸਾਡੇ ਖਜ਼ਾਨੇ ਭਰੇ ਪਏ ਆ, ਪੀਪਾ ਖੜਕਦਾ ਨਹੀਂ। ਹਵਾ ਬੜੀ ਤੇਜ਼ ਹੈ, ਬਹੁਤ ਹੀ ਤੇਜ਼ ਹੈ, ਆਵਾਗੌਣ ਤੇਜ਼ ਹਵਾ। ਕਈ ਥਾਂ ਤੇ ਪੂਰਨ ਤੌਰ ਤੇ ਬੱਤੀਆਂ ਬੰਦ ਨੇ, ਪਰ ਸ਼ਹਿਰ 'ਚ ਢਾਬੇ, ਦੁਕਾਨਾਂ ਹਾਲੇ ਤੱਕ ਖੁੱਲੀਆਂ ਨੇ, ਔਰ ਜਿਹੜੇ ਸਕੂਟੀਆਂ ਮੋਟਰਸਾਈਕਲ ਵਾਲੇ ਭੈਣ ਭਰਾ ਨੇ ਉਹ ਦੁਕਾਨਾਂ ਹੇਠਾਂ ਆਸਰਾ ਲੈ ਕੇ ਬੈਠੇ ਹੋਏ ਆ। ਕਈ ਕੈਮਰੇ ਦੀ ਨਿਗਾਹ 'ਚ ਨਹੀਂ ਆਉਂਦੇ, ਉਹ ਮੈਂ ਤੁਹਾਨੂੰ ਬੋਲ ਬੋਲ ਕੇ ਦੱਸੀ ਜਾਣ ਡਿਆ, ਦੱਸ ਰਿਹਾ। ਆਹ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਦਿੱਤੀਆਂ ਬੱਸ ਅੱਡੇ ਦੇ ਕੋਲ ਦੀ। ਤੇ ਹੁਣ ਅਸੀਂ ਵੀਡੀਓ ਨੂੰ ਰੈਪ ਅਪ ਕਰ ਦੇਣਾ ਜੀ, ਵੀਡੀਓ ਨੂੰ ਇੱਥੇ ਹੀ ਵਿਰਾਮ ਕਰ ਦੇਣਾ। ਔਰ ਜਿੱਦੇ ਤੁਹਾਡੇ ਕੋਲ ਕੋਈ ਮੈਸੇਜ ਹੁੰਦਾ ਤੁਸੀਂ ਸਾਨੂੰ ਮੈਸੇਂਜਰ ਤੇ ਕਰ ਦਿਆ ਕਰੋ। ਬਾਕੀ ਜਿੱਦੇ ਸਾਡੇ ਕੋਲ ਕੋਈ ਅਪਡੇਟ ਆਉਂਦੀ ਹੈ, ਉਦਾਂ ਤਾਂ ਰੱਬ ਕਰੇ ਕਿ ਜੱਗ ਜੰਗ ਬੰਦੀ ਹੀ ਰਵੇ, ਪਾਕਿਸਤਾਨ ਉਲੰਘਣਾ ਨਾ ਕਰੇ। ਹਾਲਾਂਕਿ ਪਾਕਿਸਤਾਨ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਕੱਲ ਮੀਟਿੰਗ ਵੀ ਹੋਣੀ ਹੈ ਦੋਹਾਂ ਦੇਸ਼ਾਂ ਦੇ ਵਿਚਕਾਰ, ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਉਹ ਅਸੀਂ ਮੱਥਾ ਹੀ ਟੇਕਦੇ ਹਾਂ ਕਿ ਸਭ ਕੁਝ ਠੀਕ ਠਾਕ ਰਵੇ, ਕਿਉਂਕਿ ਇੱਧਰ ਉੱਧਰ ਮਰਦੇ ਤਾਂ ਮਾਵਾਂ ਦੇ ਪੁੱਤ ਆ, ਤੇ ਜਿਹੜੇ ਲੀਡਰ ਹੁੰਦੇ ਆ, ਸਿਆਸੀ ਆਗੂ ਹੁੰਦੇ ਆ, ਉਹ ਤਾਂ ਪ੍ਰੋਟੈਕਸ਼ਨ ਚ ਹੁੰਦੇ ਆ। ਅਸੀਂ ਆਮ ਲੋਕ ਜਿਹੜੇ ਆ ਵਿਦਆਊਟ ਪ੍ਰੋਟੈਕਸ਼ਨ, ਜਿਨ੍ਹਾਂ ਨੂੰ ਖਤਰੇ ਹੁੰਦੇ ਆ, ਉਹ ਬਿਨਾਂ ਪ੍ਰੋਟੈਕਸ਼ਨ ਤੋਂ ਘੁੰਮਦੇ ਹੁੰਦੇ ਆ। ਤਾਂ ਉਮੀਦ ਤਾਂ ਅਸੀਂ ਇਹੀ ਕਰਦੇ ਕਿ ਜੰਗ ਨਾ ਲੱਗੇ। ਔਰ ਬਾਕੀ ਕੱਲ ਨੂੰ ਦੇਖਦੇ ਹਾਂ ਕਿ ਕੀ ਫੈਸਲਾ ਆਉਂਦਾ। ਤੇ ਟਰੰਪ ਨੂੰ ਕਈਆਂ ਨੇ ਸਰਪੰਚ ਬਣਾਤਾ ਸੀ, ਲੇਕਿਨ ਸਰਪੰਚ ਤੇ ਕੱਲ ਪਹਿਲਾਂ ਜਦੋਂ ਗੋਲੇ ਵੱਜੇ ਸਰਪੰਚ ਤੇ ਜੁੱਤੀਆਂ ਵੀ ਬਹੁਤ ਪਈਆਂ ਕਮੈਂਟਾਂ 'ਚ, ਪਰ ਚਲੋ ਉਹਨਾਂ ਨੇ ਤਾਂ ਚੰਗੀ ਕੋਸ਼ਿਸ਼ ਹੀ ਕੀਤੀ ਹੈ, ਪਰ ਵਿਚੋਲਿਆਂ ਨਾਲ ਮਾੜੀ ਹੁੰਦੀ ਹੈ ਹਮੇਸ਼ਾ। ਸੋ ਜਿੱਦਾਂ ਕੋਈ ਅਪਡੇਟ ਆਊਗੀ, ਵਿੱਚ ਕਾਲਸ ਆ ਰਹੀਆਂ, ਮੈਸੇਜ ਆ ਰਹੀਆਂ ਦੂਜੇ ਫੋਨ ਤੇ, ਮੈਸੇਜ ਮੈਸੇਂਜਰ ਤੇ ਵੀ ਆਈ ਜਾਂਦੇ ਆ ਕਿ ਕੀ ਅੱਜ ਬਲੈਕ ਆਊਟ ਹੈ ਕਿ ਨਹੀਂ ਆ। ਤਾਂ ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ, ਜਿੱਦੇ ਕੋਈ ਇਨਫੋਰਮੇਸ਼ਨ ਆਊਗੀ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਦਿਆਂਗੇ। ਵੱਡੀ ਗੱਲ ਇਹੀ ਹੈ ਕਿ ਤੁਸੀਂ ਘਬਰਾਉਣਾ ਨਹੀਂ, ਪੰਜਾਬੀ ਘਬਰਾਉਂਦੇ ਨਹੀਂ। ਮੈਂ ਹੁਣ ਤੁਹਾਨੂੰ ਖੁੱਲ੍ਹ ਕੇ ਦੱਸ ਦੇਣਾ, ਕਈ ਵਾਰੀ ਬੜੇ ਹੈਲਥ ਇਸ਼ੂਜ਼ ਆ ਜਾਂਦੇ ਆ, ਲੇਕਿਨ ਆਪਣੇ ਮਨ ਨੂੰ ਹਮੇਸ਼ਾ ਹੀ ਕਹੀਦਾ ਕਿ ਸਭ ਠੀਕ ਹੈ, ਰੱਬ ਨਾਲ ਹੈ, ਜਦ ਤੱਕ ਉਹ ਚਾਹੂਗਾ ਕੁਝ ਨਹੀਂ ਹੁੰਦਾ।
ਆਹ ਜੀਵਨ ਵੀ ਉਹਦਾ ਦਿੱਤਾ ਹੈ ਤੇ ਮੌਤ ਅਟੱਲ ਹੈ, ਮੌਤ ਆਉਣੀ ਹੀ ਆਉਣੀ ਹੈ। ਸਭ ਕੁਝ ਉਹਦੇ ਹੱਥ ਹੈ। ਜਦ ਤੱਕ ਚੰਗੇ ਕੰਮ ਕਰਦੇ ਰਹਾਂਗੇ, ਜਦ ਤੱਕ ਚੰਗੇ ਕਰਮ ਕਰਦੇ ਰਹਾਂਗੇ, ਹਰ ਰੋਜ਼ ਕਿਸੇ ਦਾ ਭਲਾ ਕਰਦੇ ਰਹਾਂਗੇ, ਸਭ ਕੁਝ ਠੀਕ ਠਾਕ ਹੈ। ਤਾਂ ਆਪਣਾ ਆਪਣਾ ਵੀ ਭਲਾ ਕਰੋ, ਆਪਣੇ ਲਈ ਵੀ ਜਿਹੜੇ ਪੈਸੇ ਕਮਾਉਂਦੇ ਆ ਉਹ ਚੋਂ ਬਚਾ ਕੇ ਆਪਣੇ ਆਪ ਨੂੰ ਵੀ ਕਦੀ ਗਿਫਟ ਕਰਿਆ ਕਰੋ, ਕੱਪੜੇ ਕੁੱਪੜੇ ਗਿਫਟ ਕਰਿਆ ਕਰੋ। ਦੇਖਿਓ ਕਿੱਦਾਂ ਟੈਨਸ਼ਨ ਲਹਿੰਦੀ, ਆਪਣੇ ਆਪ ਨੂੰ ਬੂਟ ਗਿਫਟ ਕਰਿਆ ਕਰੋ। ਆ ਵਿਜੇ ਨੂੰ ਤਾਂ ਪਤਾ ਵਾ ਪਿਛਲੇ ਛੇ ਮਹੀਨੇ 'ਚ ਆਪਣੇ ਆਪ ਨੂੰ ਵਿਜੇ ਕਿੰਨੇ ਹਜ਼ਾਰਾਂ ਦੇ ਬੂਟ ਗਿਫਟ ਕਰ ਲਏ। ਇਹ ਮੈਨੂੰ ਕਹਿੰਦਾ ਹੁੰਦਾ, ਕਹਿੰਦਾ ਗੱਡੀ ਦੇ ਟਾਇਰਾਂ ਨਾਲੋਂ ਮਹਿੰਗੇ ਤਾਂ ਬੂਟ ਲਈ ਜਾਂਦਾ। ਸੋ ਆਪਣੇ ਆਪ ਨੂੰ ਚੀਜ਼ਾਂ ਗਿਫਟ ਕਰਿਆ ਕਰੋ। ਆਪਣੇ ਜਿਹੜੇ ਨੇੜਲੇ ਰਿਸ਼ਤੇਦਾਰ ਚਾਹੇ ਬੋਲਦੇ ਚਾਹੇ ਨਹੀਂ ਬੋਲਦੇ, ਉਹਨਾਂ ਦੀ ਮਦਦ ਕਰ ਦਿਆ ਕਰੋ। ਪਿੰਡ ਵਿੱਚ ਕੋਈ ਤੁਹਾਨੂੰ ਲੱਗਦਾ ਕਿ ਮਜਬੂਰ ਬੰਦਾ, ਬਿਨਾਂ ਕੋਈ ਉਮੀਦ ਰੱਖੇ ਉਹਦੀ ਮਦਦ ਕਰਿਆ ਕਰੋ, ਕਿਉਂਕਿ ਮਦਦ ਕਰਨਾ ਵੀ ਅੱਜ ਕੱਲ੍ਹ ਬਹੁਤ ਥੈਂਕਲੈਸ ਹੋ ਗਿਆ। ਅਸੀਂ ਅੱਜ ਤਾਈਂ ਜਿੰਨੇ ਬੰਦਿਆਂ ਦੀ ਮਦਦ ਕੀਤੀ ਹੈ, ਮੁੜ ਕੇ ਸਿਰ ਵਾਲਾਂ ਨੂੰ ਹੀ ਆਏ ਆ। ਪਰ ਉਹ 'ਚ ਸਾਡੀ ਵੀ ਗਲਤੀ ਹੈ ਕਿ ਵੇਲੇ ਉਮੀਦ ਰੱਖ ਲਈਦੀ ਕਿ ਯਾਰ ਇਹਦੀ ਮਦਦ ਕੀਤੀ ਆ, ਇਹ ਸਾਡੇ ਮੂਹਰੇ ਬੋਲੇ ਵੀ ਨਾ। ਨਹੀਂ, ਏਦਾਂ ਨਹੀਂ ਹੋਣਾ। ਉਹ ਜਿਹੜੇ ਸਾਡੇ ਸਿਆਣੇ ਗੱਲਾਂ ਕਹਿ ਗਏ ਨਾ, ਨੇਕੀ ਕਰ ਕੂਏ ਮੇ ਡਾਲ, ਬਿਲਕੁਲ ਸੱਚੀਆਂ ਗੱਲਾਂ ਕਰ ਗਏ। ਸਿਆਣੇ ਦੀ ਗੱਲਾਂ ਤੇ ਅਮਲ ਕਰ ਲਈਏ ਨਾ, ਧਾਰਮਿਕ ਗ੍ਰੰਥਾਂ ਤੇ ਅਮਲ ਕਰ ਲਈਏ, ਜ਼ਿੰਦਗੀ ਬਹੁਤ ਸੌਖੀ ਹੈ। ਉਹ ਸਾਨੂੰ ਐਰੋ ਮਾਰਕਸ ਦੇ ਗਏ ਆ। ਸੋ ਉਹ ਬਾਪੂ ਭੱਜਿਆ ਜਾਂਦਾ, ਤੂੰ ਪੁੱਛੀਏ ਕੱਲ ਜੇ ਉਹਨੂੰ ਕਿਤੇ ਬੱਸ ਬੁੱਸ ਫੜਨੀ ਫੜਾ ਦੀ ਉਹਨੂੰ ਵੀਡੀਓ ਰੈਪ ਅਪ ਕਰਕੇ ਹੈ। ਚਲੋ ਠੀਕ ਹੈ ਜੀ, ਆਪਣਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਆਪਣੇ ਨਾਲ ਦਿਆਂ ਦਾ ਖਿਆਲ ਰੱਖੋ। ਦੁਨੀਆ ਬਹੁਤ ਸੋਹਣੀ ਹੈ, ਦੁਨੀਆ ਬਹੁਤ ਚੰਗੀ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਉਹਨੂੰ।